ਸਰਬਜੀਤ ਜੀ, ਆਪਾਂ ਇਹ ਗੱਲ ਕਰਾਂਗੇ ਕਿ ਜਿਹੜੀ ਕੁੜੀ ਆ ਅਰਚਨਾ, ਉਹਨਾਂ ਨੇ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਜਾ ਕੇ ਯੋਗਾ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਰੇ ਗੁਰਮੁਖ ਪਿਆਰੇ ਜਿਹੜੇ AkaalHiAkaalFauj ਚੈਨਲ ਨਾਲ ਜੁੜੇ ਆ ਜਾਂ ਹੋਰ ਵੀ ਚੈਨਲ ਰਾਹੀਂ ਆਪਣੀ ਆਵਾਜ਼ ਸੁਣ ਰਹੇ ਨੇ, ਮੇਰੀ ਤਾਂ ਬੇਨਤੀ ਪਿਆਰਿਓ ਇਹ ਹੈ, ਉਹ ਭੈਣ ਹੈ ਸਾਡੀ ਅਰਚਨਾ, ਠੀਕ ਹੈ ਜੀ, ਤੇ ਉਹਨੇ ਸੱਚਖੰਡ ਹਰਿਮੰਦਰ ਸਾਹਿਬ, ਤੁਸੀਂ ਜਾਣਦੇ ਹੋ ਗੁਰਸਿੱਖੋ ਪਿਆਰਿਓ ਵੀ ਸਾਡੀ ਉਹ ਕਿੰਨਾ ਇੱਕ ਮਤਲਬ ਸਾਡਾ ਦਿਲ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਉਹ ਇੱਕ ਭਗਤੀ ਦਾ ਸਥਲ ਆ, ਪੂਜਾ ਦਾ ਸਥਲ ਆ। ਉੱਥੇ ਜਾ ਕੇ ਤੇ ਯੋਗਾ ਕਰਨੀ, ਆਸਨ ਕਰਨੇ ਤੇ ਆਪਣਾ ਜਿਹੜਾ ਆ ਸਿਰ ਥੱਲੇ ਲਾ ਕੇ ਲੱਤਾਂ ਉੱਪਰ ਕਰ ਲੈਣੀਆਂ ਤੇ ਐਂ ਕਰਕੇ ਵੀ ਕੀ ਦਿਖਾਣਾ ਚਾਹ ਰਹੇ ਆ ਜੀ ਆਪਾਂ। ਸੋ ਇਹ ਬਹੁਤ ਹੀ ਮੈਨੂੰ ਮੈਂ ਕਹਿੰਦਾ ਵੀ ਇਹ ਨਿੰਦਣਯੋਗ ਗੱਲ ਆ, ਮੰਦਭਾਗੀ ਗੱਲ ਹੈ ਜਿਹੜੀ ਉਹਨੇ ਕੀਤੀ ਹੈ ਭੈਣ ਸਾਡੀ ਨੇ। ਪਰ ਇਹ ਹੈ ਜੀ, ਹੁਣ ਦੇਖੋ ਆਪਣਾ ਉਹਦੇ ਨਾਲ ਇੱਕ ਨਾਲ ਇੱਕ ਜੁੜਦੀ ਪਈ ਹੈ ਗੱਲ ਜਿਹੜੀ ਨਮਾਜ਼ ਪੜ੍ਹਨ ਦੀ।
ਹੂੰ
ਕਈ ਸਾਡੇ ਮੁਸਲਮਾਨ ਵੀਰ ਭੈਣਾਂ ਜਿਹੜੀਆਂ ਉਹ ਸੱਚਖੰਡ ਹਰਿਮੰਦਰ ਸਾਹਿਬ 'ਚ ਨਮਾਜ਼ ਪੜ੍ਹ ਰਹੀਆਂ ਨੇ ਤੇ ਉਹਦਾ ਆਪਸ ਦੇ ਵਿੱਚ ਕੰਪੈਰੀਜ਼ਨ ਕੀਤਾ ਜਾ ਰਿਹਾ ਹੈ ਕਿ ਭਾਈ ਵੀ ਆਪਣਾ ਇਹ ਜੇ ਨਮਾਜ਼ ਪੜ੍ਹੀ ਜਾ ਸਕਦੀ ਹੈ ਤਾਂ ਯੋਗਾ ਕਿਉਂ ਨਹੀਂ ਕੀਤੀ ਜਾ ਸਕਦੀ।
ਹੂੰ
ਯੋਗਾ ਪਿਆਰਿਓ ਇੱਕ ਐਕਸਰਸਾਈਜ਼ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਉਹ ਭਗਤੀ ਦਾ ਕੋਈ ਕੋਈ ਕਾਰਨ ਨਹੀਂ ਹੈਗਾ ਯੋਗਾ। ਤੇ ਨਮਾਜ਼ ਜਿਹੜੀ ਹੈ ਮੁਸਲਮਾਨ ਨਮਾਜ਼ ਅਦਾ ਕਰਦੇ ਆ, ਅਸੀਂ ਪਾਠ ਕਰਦੇ ਆ।
ਨਮਾਜ਼ ਕਿਤੇ ਵੀ ਪੜ੍ਹ ਸਕਦਾ ਵਾ, ਨਮਾਜ਼ ਮੁਸਲਮਾਨ ਕਿਤੇ ਵੀ ਪੜ੍ਹ ਸਕਦਾ ਜੀ,
ਹਾਂਜੀ, ਕਿਤੇ ਵੀ ਪੜ੍ਹ ਸਕਦਾ। ਤੇ ਨਮਾਜ਼ ਅਦਾ ਕਰਦੇ ਨੇ ਉਹ ਆਪਣੇ ਅੱਲਾ ਨੂੰ, ਹਨਾ, ਉਸ ਰੱਬ ਨੂੰ ਯਾਦ ਕਰਦੇ ਆ। ਅਸੀਂ ਬਾਣੀ ਪੜ੍ਹਦੇ ਆ। ਜਿਹੜੇ ਹਿੰਦੂ ਲੋਕ ਨੇ ਜੀ, ਜਿਹੜੇ ਹਿੰਦੂ ਲੋਕ ਨੇ ਉਹ ਜਿਹੜੇ ਨੇ ਉਹ ਪੂਜਾ ਕਰਦੇ ਨੇ, ਜਿਹੜੇ ਕ੍ਰਿਸਚਨ ਲੋਕ ਨੇ ਉਹ ਪ੍ਰੇਅਰ ਕਰਦੇ ਨੇ।
ਸਜਦਾ ਕਰਦੇ ਨੇ ਜੀ।
ਇਹ ਤਾਂ ਹੈਗਾ। ਚਾਰ ਦਰਵਾਜ਼ੇ ਨੇ ਪਿਆਰਿਓ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਗੁਰੂ ਰਾਮਦਾਸ ਜੀ ਨੇ ਖੋਲ੍ਹੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਜਿਹੜੇ ਉਹਨਾਂ ਨੇ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਚੌ ਚਾਰੇ ਵਰਨਾਂ ਨੂੰ ਬੁਲਾ ਲਿਆ ਵੀ ਜਿਹੜਾ ਮਰਜ਼ੀ ਆ ਸਕਦਾ, ਬੂਹੇ ਖੋਲ ਦਿੱਤੇ।
ਬਿਲਕੁਲ ਜੀ।
ਪਰ ਉਹਦਾ ਇੱਕ ਮਰਿਆਦਾ ਆ, ਇੱਕ ਸਿਸਟਮ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜੋ ਗੁਰੂ ਰਾਮਦਾਸ ਜੀ ਨੇ ਬਣਾਇਆ। ਇਹਦਾ ਇਹ ਮਤਲਬ ਨਹੀਂ ਹੈਗਾ ਵੀ ਅਸੀਂ ਜੋ ਮਰਜ਼ੀ ਆ ਕੇ ਉੱਥੇ ਕਰੀ ਜਾਈਏ, ਤੇ ਇਹ ਗੱਲ ਗਲਤ ਆ। ਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਤੁਮਕੋ ਤੁਮਾਰੇ ਖੂਬ, ਹਮਕੋ ਹਮਾਰੇ ਖੂਬ, ਹਨਾ। ਤੇ ਉਹਨੇ ਆ ਕੇ ਇੱਕ ਗੱਲ ਕਹੀ ਹੈ ਵੀ ਗੁਰੂ ਰਾਮਦਾਸ ਜੀ ਦੇ ਘਰ 'ਚ ਆ ਕੇ ਮੈਂ thanks, ਧੰਨਵਾਦ ਕਰਨ ਆਈ ਸੀ ਕਿ ਮਹਾਰਾਜ ਨੇ ਮੈਨੂੰ ਇਦਾਂ ਦਾ ਆਸਣ ਕਰਵਾਇਆ। ਦੇਖੋ ਤੁਸੀਂ ਤਾਂ ਰਾਮ ਲੱਲਾ ਨੂੰ ਮੰਨਦੇ ਹੋ, ਤੁਸੀਂ ਤਾਂ ਰਾਮ ਮੰਦਿਰ ਬਣਾਇਆ, ਕਿੰਨੇ ਕਰੋੜਾਂ ਰੁਪਏ ਖਰਚ ਕਰ ਦਿੱਤੇ। ਸੋਚਣ ਵਾਲੀ ਗੱਲ ਹੈ ਕਿ ਉਹ ਭੈਣ ਅਰਚਨਾ ਉਹ ਰਾਮ ਮੰਦਿਰ ਕਿਉਂ ਨਹੀਂ ਗਈ, ਉਹਨੇ ਰਾਮ ਲੱਲਾ ਨੂੰ thanks ਕਿਉਂ ਨਹੀਂ ਕੀਤਾ, ਗੁਰੂ ਰਾਮਦਾਸ ਜੀ ਨੂੰ thanks ਕਰਨ ਕਿਉਂ ਆਈ ਹੈ? ਮੈਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਰਿਹਾ, ਮੈਂ ਸਿਰਫ ਦੱਸ ਰਿਹਾ ਆ ਕਿ ਭਾਈ ਇਹਦਾ ਮਤਲਬ ਤੁਸੀਂ ਮੰਨਦੇ ਹੋ ਸਾਡਾ ਗੁਰੂ ਵੱਡਾ ਆ, ਹਨਾ। ਸਿੱਖਾਂ ਲਈ ਤੇ ਗੁਰੂ ਵੱਡਾ ਹੈ ਹੀ ਹੈ ਆ, ਤੁਹਾਡੇ ਲਈ ਤੇ ਤੁਹਾਡੇ ਰਾਮ ਲੱਲਾ ਵੱਡੇ ਹੋਣੇ ਚਾਹੀਦੇ ਆ। ਤੁਸੀਂ ਮੰਦਿਰ ਦੇ ਵਿੱਚ ਆਸਣ ਕਰੋ, ਤੁਸੀਂ ਯੋਗਾ ਕਰੋ, ਸਾਨੂੰ ਕੋਈ ਕਿੰਤੂ ਪਰੰਤੂ ਨਹੀਂ, ਪਰ ਗੁਰਦੁਆਰੇ ਦੀ, ਗੁਰੂ ਘਰ ਦੀ ਆਪਣੀ ਇੱਕ ਮਰਿਆਦਾ ਆ, ਤੁਹਾਨੂੰ ਉਸ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ, ਉਸ ਮਰਿਆਦਾ ਤੋਂ ਬਾਹਰ ਨਹੀਂ ਆਉਣਾ ਚਾਹੀਦਾ। ਤੇ ਹੋਰ ਇੱਕ ਮੈਂ ਗੱਲ ਕਰਨੀ ਚਾਹੁੰਦਾ ਵੀ ਉਹਦਾ ਇੱਕ ਕੱਲ ਬਿਆਨ ਆਇਆ ਕਿ ਭਾਈ ਕਿਉਂਕਿ SGPC ਜਿਹੜੇ ਸਾਡੇ ਅਹੁਦੇਦਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਉਹਦੇ ਤੇ ਕੇਸ ਪਾਇਆ ਕਿ ਭਾਈ ਇਹਨੇ ਆ ਕੇ ਸਾਡੀ ਇੱਕ ਮਰਿਆਦਾ ਨੂੰ ਭੰਗ ਕੀਤਾ ਤੇ ਦੋ ਸੌ ਪਚਾਨਵੇਂ ਦਾ ਕੇਸ ਉਹਦੇ ਤੇ ਬਣਨਾ ਹੀ ਬਣਨਾ ਆ, ਤੇ ਉਹਦੇ ਤੇ ਕੇਸ ਪੈ ਚੁੱਕਿਆ। ਤੇ ਉਹਦਾ ਕੱਲ ਬਿਆਨ ਆਇਆ ਕਿ ਮੇਰਾ ਵੀ ਐਡਵੋਕੇਟਸ ਦਾ ਪੈਨਲ, ਮੇਰੀ ਟੀਮ ਪੂਰੀ ਤਿਆਰ ਬਰ ਤਿਆਰ ਹੈ, ਜੇ ਤੁਸੀਂ ਮੇਰੇ ਤੇ ਕੇਸ ਨਹੀਂ ਤੁਸੀਂ ਵਾਪਸ ਲੈਂਦੇ ਤੇ ਮੈਂ ਪੂਰਾ ਲੜਨ ਨੂੰ ਤਿਆਰ ਹਾਂ। ਇਸ ਕਰਕੇ ਮੈਂ SGPC ਦੇ ਅਹੁਦੇਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਧਾਮੀ ਸਾਹਿਬ ਨੂੰ, ਇਹ ਗਰੇਵਾਲ ਸਾਹਿਬ, ਸਕੱਤਰ ਸਾਹਿਬ ਨੂੰ, ਸਾਰਿਆਂ ਨੂੰ ਵੀ ਭਾਈ ਤੁਸੀਂ ਹੁਣ ਆਪਣਾ ਸਟੈਂਡ ਰੱਖਿਓ। ਇਹ ਹੁਣ ਤੁਹਾਡੇ ਉੱਤੇ ਵੀ ਪਰਚਾ ਆ, ਕਿਉਂਕਿ ਅੱਜ ਤੁਸੀਂ ਜੇ ਸਟ੍ਰਿਕਟ ਐਕਸ਼ਨ ਨਾ ਲਿਆ, ਕੱਲ ਨੂੰ ਤੇ ਉਹ ਯੋਗਾ ਘਰ ਬਣ ਜਾਣਾ, ਹਰਮੰਦਰ ਸਾਹਿਬ ਯੋਗਾ ਸੈਸ਼ਨ ਬਣ ਜਾਣਾ, ਕਿਉਂਕਿ ਸੱਚਖੰਡ ਹਰਮੰਦਰ ਸਾਹਿਬ ਹੈੱਡਕੁਆਟਰ ਆ ਸਿੱਖਾਂ ਦਾ, ਠੀਕ ਹੈ ਨਾ? ਜਿਵੇਂ ਇਹਨਾਂ ਦੇ ਹੈੱਡਕੁਆਟਰ ਨੇ, ਆਪਣੇ ਹੈੱਡਕੁਆਟਰਾਂ ਤੇ ਨਹੀਂ ਗਏ, ਇਹ ਸਾਡੇ ਹੈੱਡਕੁਆਟਰਾਂ ਤੇ ਆ ਕੇ ਮਰਿਆਦਾ ਭੰਗ ਕੀਤੀ ਜਾ ਰਹੀ ਹੈ। ਇਸ ਕਰਕੇ ਇਹ ਕੁੜੀ ਬਿਲਕੁਲ ਇੱਕ ਤਰੀਕੇ ਨਾਲ ਇੱਕ ਪਲੈਨਿੰਗ ਨਾਲ ਭੇਜੀ ਗਈ ਹੈ ਤਾਂ ਕਿ ਸਾਡੀ ਮਰਿਆਦਾ ਨੂੰ ਠੇਸ ਪਹੁੰਚੇ, ਸਾਡੇ ਸਿੱਖਾਂ ਦੇ ਦਿਲਾਂ ਨੂੰ ਠੇਸ ਪਹੁੰਚੇ ਤੇ ਗਾਂਹ ਵੀ ਇਦਾਂ ਦੇ ਕਾਰਜ ਕਰਨ। ਸੋ ਧਾਮੀ ਸਾਹਿਬ ਹੋਰਾਂ ਨੂੰ ਕਹਿਣਾ ਚਾਹੁੰਦਾ ਵੀ ਤਗੜੇ ਹੋ ਕੇ ਰਹੋ ਹੁਣ, ਇਹ ਦਿੱਕ ਇਹ ਨਾ ਹੋਵੇ ਕਿਤੇ ਤੁਹਾਡੇ ਟਾਇਰ ਪੈਂਚਰ ਹੋ ਜਾਣ। ਚੜ੍ਹਦੀ ਕਲਾ ਦੇ ਵਿੱਚ ਤੁਸੀਂ ਇਹਦੇ ਤੇ ਕੇਸ ਜਿਹੜਾ ਕੀਤਾ ਆ, ਆਪਣੇ ਵਕੀਲਾਂ ਦਾ ਇੱਕ ਪੂਰਾ ਪੈਨਲ ਬਣਾ ਕੇ ਇਹਨੂੰ ਦੱਸੋ ਵੀ ਜਿਹੜੇ ਵੀ ਬੰਦਿਆਂ ਨੇ ਤੈਨੂੰ ਭੇਜਿਆ, ਤੁਸੀਂ ਨਹੀਂ ਸਟਰੋਂਗ, ਅਸੀਂ ਵੀ ਤੁਹਾਡੇ ਤੋਂ ਜ਼ਿਆਦਾ ਸਟਰੋਂਗ ਹੈ SGPC, ਤੇ ਇਹਨਾਂ ਤੇ ਕੇਸ ਪੂਰਾ ਤਗੜਾ ਤਾਬੜਤੋੜ ਜਿਹੜਾ ਹੈ ਚੱਲਣਾ ਚਾਹੀਦਾ। ਕੱਲ ਨੂੰ ਕੋਈ ਜੁਰਤ ਨਾ ਕਰ ਸਕੇ ਕਿ ਭਾਈ ਐਦਾਂ ਦਾ ਕਾਰਜ ਕਰੇ। ਪੂਜਾ ਕਰੋ ਆ ਕੇ, ਜੀ ਸਦਕੇ ਕਰੋ ਭਾਈ, ਨਮਾਜ਼ ਪੜੋ ਜੀ ਸਦਕੇ ਪੜੋ, ਪ੍ਰੇਅਰ ਕਰੋ, ਅਸੀਂ ਬਾਣੀ ਪੜ੍ਹਦੇ ਹਾਂ, ਭਗਤੀ ਦਾ ਸਥਲ ਆ। ਗੁਰੂ ਰਾਮਦਾਸ ਜੀ ਤੋਂ ਭਗਤੀ ਆਪਾਂ ਲੈਣ ਆਨੇ ਆ, ਸ਼ਕਤੀ ਲੈਣ ਆਨੇ ਆ ਆਪਾਂ, ਪਰ ਐਦਾਂ ਆ ਕੇ ਤੁਸੀਂ ਗੁਰੂ ਘਰ ਦੀ ਮਰਿਆਦਾ ਭੰਗ ਕਰਦੇ ਹੋ ਤੇ ਤੁਹਾਨੂੰ ਕਿਤੇ ਥਾਂ ਨਹੀਂ ਮਿਲਣੀ। ਭਾਵੇਂ ਰਾਮ ਲੱਲਾ ਕੋਲ ਚਲ ਜਿਓ, ਭਾਵੇਂ ਕਿਤੇ ਚਲ ਜਿਓ, ਤੁਹਾਨੂੰ ਥਾਂ ਨਹੀਂ।